ਤਲਵਾਰ ਸਾਹਿਬ, ਪਰਿਆਵਰਣ ਪ੍ਰੇਮੀ ਹੋ, ਬਹੁਤ ਸਾਰੇ ਬੂਟੇ ਲਗਾਏ ਹੋ, ਬਹੁਤ ਮੁਹਿੰਮਾਂ ਜਿਹੜੀਆਂ ਚੱਲਦੀਆਂ ਪਰਿਆਵਰਣ ਦੇ ਪ੍ਰਤੀ, ਬ੍ਰਿਕਸ਼ ਲਗਾਓ ਜਿਹੜਾ ਅਭਿਆਨ ਤੁਹਾਡਾ ਚੱਲਦਾ ਰਹਿੰਦਾ। ਅੱਜ ਜੋ ਇੱਥੇ ਦੇਖ ਰਹੇ ਹੋ, ਕੀ ਕਹੋਗੇ?
ਬਹੁਤ ਦੁੱਖ ਹੋ ਰਿਹਾ ਅਸ਼ਨੀ ਜੀ। ਤੁਸੀਂ ਦੇਖਿਆ ਹੋਣਾ ਕਿ ਆ ਜਿੰਨੀ ਵੀ ਸੜਕ ਦੇ ਡਿਵਾਈਡਰ ਡਿਵਾਈਡਰ ਹੈ, ਵਿਚਲਾ ਜਿਹੜਾ ਡਿਵਾਈਡਰ ਹੈ, ਇਹ 'ਚ ਬੜੇ ਸੁੰਦਰ ਪਲਾਂਟ ਪਹਿਲਾਂ ਲਗਾਏ ਗਏ ਸੀ ਔਰ ਅੱਜ ਉਹਨਾਂ ਪਲਾਂਟਸ ਦਾ ਕਤਲ ਕਰ ਦਿੱਤਾ ਗਿਆ। ਮੈਂ ਡਿਵੈਲਪਮੈਂਟ ਦੇ ਨਾਮ ਤੇ ਕੀਤੇ ਜਾ ਰਹੇ ਇਸ ਕਤਲ ਦੀ ਇੱਥੇ ਘੋਰ ਨਿਖੇਧੀ ਕਰਦਾ। ਉੱਥੇ ਨਗਰ ਨਿਗਮ ਨੇ, ਤੁਹਾਨੂੰ ਜਦੋਂ ਛੋਟੇ ਹੁੰਦੇ ਸੀ ਇੱਕ ਕਹਾਣੀ ਸੁਣਦੇ ਹੁੰਦੇ ਸੀ ਕਿ ਕਿਵੇਂ ਪੈਸੇ ਦਾ ਦੁਰਉਪਯੋਗ ਹੁੰਦਾ। ਉਹ ਕਹਿੰਦੇ ਸੀ ਸੜਕ ਪਹਿਲਾਂ ਬਣਾਉਂਦੇ ਸੀ, ਸੜਕ ਬਣਾਉਣ ਤੋਂ ਬਾਅਦ ਚ ਤਾਰਾਂ ਵਿਛਾਉਂਦੇ ਸੀ, ਤਾਰਾਂ ਵਿਛਾਉਣ ਤੋਂ ਬਾਅਦ ਸੀਵਰੇਜ ਵਿਛਾਉਂਦੇ ਸੀ, ਉਸ ਤੋਂ ਬਾਅਦ ਫਿਰ ਉੱਤੇ ਲੁੱਕ ਪਾਉਂਦੇ ਸੀ, ਫਿਰ ਯਾਦ ਆਉਂਦਾ ਸੀ ਕਿ ਟੈਲੀਫੋਨ ਤੇ ਤਾਰਾਂ ਵਿਛਾਉਣੀਆਂ ਰਹਿ ਗਈਆਂ, ਫਿਰ ਸੜਕ ਪੱਟੀ ਜਾਂਦੀ ਸੀ। ਅੱਜ ਸ਼ਰੇਆਮ ਉਹੀ ਕੰਮ ਹੋਇਆ। ਇਹ ਦੇਖੋ, ਜਿਹੜੀ ਇਹ ਸ਼ਡਿਊਲਡ ਰੋਡ ਹੈ, ਇਹ ਕੋਈ ਨਾਨ ਸ਼ਡਿਊਲ ਰੋਡ ਨਹੀਂ। ਇਹਦੀ ਸਾਰੀ ਪਲਾਨਿੰਗ ਪਹਿਲਾਂ ਆਲਰੇਡੀ ਹੋਈ ਹੈ। ਜੇ ਪਤਾ ਸੀ ਕਿ ਇੱਥੇ ਲਾਈਟਾਂ ਲਗਾਉਣੀਆਂ ਤਾਂ ਉਹ ਜਿਹੜਾ ਆਪਾਂ ਪੌਦਿਆਂ ਤੇ ਖਰਚ ਕੀਤਾ, ਉਹ ਪੌਦਿਆਂ ਤੇ ਖਰਚ ਨਹੀਂ ਸੀ ਕਰਨਾ ਚਾਹੀਦਾ। ਅੱਜ ਇਹ ਪੌਦੇ ਜਿਹੜੇ ਦੇਖੋ ਤੁਸੀਂ, ਸੈਂਕੜੇ ਪੌਦੇ ਜਿਹਨਾਂ ਦਾ ਕਤਲ ਕਰਤਾ ਗਿਆ। ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਡਿਪਾਰਟਮੈਂਟ ਨੇ ਇਹ ਨਲਾਇਕੀ ਕੀਤੀ ਆ, ਉਹਨਾਂ ਦੇ ਖਿਲਾਫ ਪੌਦਿਆਂ ਦੇ ਮਰਡਰ ਦਾ ਕੇਸ ਤਿੰਨ ਸੌ ਦੋ ਦੇ ਅੰਦਰ ਜਿਹੜੀ ਧਾਰਾ ਦਰਜ ਹੋਣੀ ਚਾਹੀਦੀ ਆ। ਅਸੀਂ ਇਸ ਗੱਲ ਨੂੰ ਇਦਾਂ ਛੱਡਾਂਗੇ ਨਹੀਂ। ਇਹ ਗੱਲ ਜਿੱਥੇ ਤੱਕ ਵੀ ਲੈ ਕੇ ਜਾਣ ਦੀ ਲੋੜ ਆ, ਉੱਥੇ ਤੱਕ ਲੈ ਕੇ ਜਾਵਾਂਗੇ।
ਇੱਥੇ ਰੱਖਿਓ, ਇੱਕ ਥੋੜੀ ਜਿਹੀ ਇਹਦੇ ਨਾਲ ਗੱਲ ਇਹ ਜੋੜ ਦੇਣੀ ਹੈ।
ਤੇ ਅਸ਼ਨੀ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਲੀਅਰ ਕਰ ਦਿਆਂ, ਇਹ ਇਕੱਲੀ ਮੇਰੇ ਮਨ ਨੂੰ ਠੇਸ ਨਹੀਂ ਪਹੁੰਚੀ, ਕਿਉਂਕਿ ਇਸ ਸੜਕ ਦੇ ਉੱਪਰ ਜਿਹੜੇ ਲੋਕ ਪਰਿਆਵਰਨ ਨੂੰ ਪ੍ਰੇਮ ਕਰਦੇ ਆ, ਜਿਹੜੇ ਲੋਕ ਚਾਹੁੰਦੇ ਆ ਕਿ ਸਾਡਾ ਚੌਗਿਰਦਾ ਹਰਾ ਭਰਾ ਰਵੇ, ਜਿਹੜੇ ਚਾਹੁੰਦੇ ਆ ਕਿ ਹੁਸ਼ਿਆਰਪੁਰ ਸੰਤਾਂ ਦੀ ਨਗਰੀ ਹਰੀ ਭਰੀ ਰਵੇ, ਉਹਨਾਂ ਨੇ ਇਸ ਸੜਕ ਦੇ ਉੱਪਰ ਬਹੁਤ ਪੌਦੇ ਲਗਾਏ ਆ ਔਰ ਆਪਣੀ ਮਿਹਨਤ ਦੇ ਨਾਲ ਕੋਈ ਸਕੂਟਰ ਤੇ ਪਾਣੀ ਪਾਉਂਦਾ, ਕੋਈ ਘਰੋਂ ਡੋਲੂ ਲਿਆ ਕੇ ਪਾਣੀ ਪਾਉਂਦਾ। ਤੁਸੀਂ ਦੇਖੋ, ਇੱਥੋਂ ਲੈ ਕੇ ਨਲੋਈਆ ਚੌਂਕ ਤੱਕ ਚਲੇ ਜਾਓ, ਕਿੰਨੇ ਸੁੰਦਰ ਪੌਦੇ ਲੱਗੇ ਆ। ਅੱਜ ਉਹ ਵ੍ਰਿਕਸ਼ਾਂ ਦਾ ਕਤਲ ਇਹਨਾਂ ਨੇ ਕਰ ਦਿੱਤਾ ਹੈ। ਬਹੁਤ ਵੱਡੀ ਕਮੇਟੀ ਦੀ ਇਹ ਫੇਲੀਅਰ ਆ ਔਰ ਜਿਹੜਾ ਪ੍ਰਸ਼ਾਸਨ, ਲੋਕਲ ਪ੍ਰਸ਼ਾਸਨ ਆ, ਉਹ ਇਹਦੇ ਲਈ ਜ਼ਿੰਮੇਵਾਰ ਆ।
ਭਾਜੀ, ਇੱਥੇ ਬੂਟੇ ਹੁਣ ਆਹ ਜਿਹੜੀ ਆ ਜੇਸੀਬੀ ਲਗਾਈ ਆ, ਪੱਟ ਹੋ ਰਹੇ ਹੈਗੇ ਆ।
ਹਾਂਜੀ ਹਾਂਜੀ।
ਪਹਿਲਾਂ ਕਿਹਨੇ ਲਗਾਏ ਸੀਗੇ ਇੱਥੇ?
ਬੂਟਾ ਭਾਜੀ ਦੇਖੋ, ਇੱਥੇ ਤਾਂ ਕਿਸੇ ਨੇ, ਮੈਂ ਸ਼ਹਿਰ ਦੇ ਬੰਦੇ ਨੇ ਬੂਟਾ ਕੋਈ ਨਹੀਂ ਲਾਇਆ, ਠੀਕ ਆ ਜੀ। ਆ ਪਿੱਛੇ ਜਿਹੇ ਡੇਢ ਕੁ ਮਹੀਨਾ ਹੋਇਆ, ਸਾਡੇ ਮੁਹੱਲੇ ਦੇ ਮੁੰਡੇ ਸੀਗੇ, ਉਹਨਾਂ ਨੇ ਆਟੋ ਵਿੱਚ ਕਾਫੀ ਬੂਟੇ ਲੈ ਕੇ ਆਏ ਆ। ਆ ਪੂਰੀ ਲਾਈਨ ਦੇ ਵਿੱਚ ਬੂਟੇ ਉਹ ਤੱਕ ਲਾਏ ਬਾਈਪਾਸ ਤੱਕ। ਉਸ ਤੋਂ ਬਾਅਦ ਮਹੀਨਾ ਕੁ ਹੋਇਆ ਤੇ ਫਿਰ ਪਰਮੀਤ ਸੰਗਤ ਕਿੱਥੋਂ ਆਈ ਸੀਗੀ, ਉਹਦੇ ਵਿੱਚ ਬੁੜੀਆਂ, ਮੁੰਡੇ, ਕੁੜੀਆਂ, ਸਾਰੇ ਬਜ਼ੁਰਗ ਵੀ ਸੀਗੇ ਵਿੱਚ, ਤੇ ਉਹ ਵੀ ਇਸ ਲਾਈਨ 'ਤੇ ਕਾਫੀ ਬੂਟੇ ਲਾ ਕੇ ਲਾ ਕੇ ਤੇ ਇੱਧਰੋਂ ਨਿਕਲ ਗਏ ਬੂਟੇ ਲਾ ਕੇ। ਤੇ ਬਾਕੀ ਇਹ ਗਰਮੀ ਕਰਕੇ ਬੂਟੇ ਦਾ ਛੋਈ ਵੀ ਨਹੀਂ ਆ ਤੇ ਨਾ ਕੋਸ਼ਿਸ਼ ਨਾਲ ਬੂਟਿਆਂ ਨੂੰ ਪਾਣੀ ਵੀ ਨਹੀਂ ਪਿਆ, ਤਾਂ ਵੀ ਮਰ ਗਏ ਬੂਟੇ। ਤੇ ਬਾਕੀ ਆ ਥੋੜੇ ਮੋਟੇ ਹੋਏ ਆ, ਤੇਰੇ ਸਾਹਮਣੇ ਹੀ ਆ ਦੇਖੋ, ਥੋੜੇ ਮੋਟੇ ਹੋਏ ਆ ਬੂਟੇ।
ਤੇ ਕੁਛ ਹੋਏ ਵੀ ਆ ਬੂਟੇ? ਤੇ ਹੁਣ ਇਹ ਜੇਸੀਬੀ ਲਗਾ ਕੇ ਪੱਟ ਰਿਹਾ ਹੋਣਗੇ।
ਜੇ ਅਸੀਂ ਉਹ ਤਾਂ ਭਾਈ ਹੁਣ ਇਹਨਾਂ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕੀ ਕਰਨਾ ਕੀ ਨਹੀਂ ਕਰਨਾ।
ਸਰਕਾਰ ਨੂੰ ਪਹਿਲਾਂ ਪਲੈਨਿੰਗ ਨਹੀਂ ਬਣਾਉਣੀਆਂ ਚਾਹੀਦੀਆਂ?
ਹੁਣ ਇਹ ਕਹਿੰਦੇ ਆ ਕਿ ਲਾਈਟਾਂ ਦੇ ਖੰਭੇ ਲੱਗਣੇ ਆ, ਠੀਕ ਆ ਜੀ। ਪਹਿਲਾਂ ਵੀ ਲਾਈਟਾਂ ਲੱਗੀਆਂ ਸੀਗੀਆਂ, ਚਲੋ ਲਾਈਟਾਂ ਦਾ ਬਹੁਤ ਟਾਈਮ ਹੀ ਹੋ ਗਿਆ ਕਿ ਇਹ ਰੋਡ ਤੇ ਕਾਫੀ ਹਨੇਰਾ ਹੀ ਆ ਜੀ, ਬਹੁਤ ਹਨੇਰਾ, ਲਾਈਟ ਦਾ ਬਿਲਕੁਲ ਹੈ ਹੀ ਨਹੀਂ ਇੱਥੇ। ਚਲੋ ਵਧੀਆ ਆ, ਲਾਈਟ ਵੀ ਲੱਗ ਜਾਵੇ, ਚਲੋ ਬੂਟੇ ਵੀ ਲੱਗਣੇ ਚਾਹੀਦੇ ਆ।
ਮੈਡਮ, ਨਲੋਈਆਂ ਚੌਂਕ ਤੋਂ ਲੈ ਕੇ ਬੰਜਰਵਾਗ ਤੱਕ ਜਿਹੜਾ ਨੈਸ਼ਨਲ ਹਾਈਵੇ, ਉਹਦੇ ਸੈਂਟਰ ਦੇ ਵਿੱਚ ਡਿਵਾਈਡਰ ਹੈਗਾ, ਉਸ ਡਿਵਾਈਡਰ ਦੇ ਵਿੱਚ ਪਹਿਲਾਂ ਬੂਟੇ ਲਗਾਏ ਗਏ, ਹੁਣ ਜਿਹੜੇ ਆ ਜੇਸੀਬੀ ਲਗਾ ਕੇ ਸਾਰੇ ਬੂਟੇ ਉਖਾੜ ਦਿੱਤੇ ਗਏ।
ਤੁਸੀਂ ਹੁਣ ਮੇਰੇ ਨੋਟਿਸ 'ਚ ਜਿਹੜੀ ਚੀਜ਼ ਲੈ ਕੇ ਆਏ ਹੋ, ਮੈਂ ਚੈੱਕ ਕਰਵਾ ਲੈਂਦੀ ਹਾਂ ਅਤੇ ਜੇ ਅੱਗੇ ਤੋਂ ਕੋਈ ਵੀ ਪਲਾਂਟੇਸ਼ਨ ਹੋਈ ਹੈ, ਟੀਮ ਨੂੰ ਇਹ ਮੀਟਿੰਗ ਕਰਕੇ ਅਸੀਂ ਹਦਾਇਤ ਵੀ ਦੇ ਰਹੇ ਕਿ ਉਹਨੂੰ ਧਿਆਨ 'ਚ ਰੱਖਿਆ ਜਾਵੇ ਅਤੇ ਕੋਈ ਵੀ ਇਸ ਤਰ੍ਹਾਂ ਦਾ ਕਾਰਵਾਈ ਜਿਹੜੀ ਨਾ ਕੀਤੀ ਜਾਵੇ।
ਔਰ ਜੋ ਮੈਡਮ ਹੋ ਗਿਆ ਜਿਹੜਾ ਹੈਗਾ, ਹੁਣ ਇਹਦੇ ਉੱਤੇ ਕੋਈ ਕਾਰਵਾਈ ਕਿਸੇ ਤੇ ਨਹੀਂ ਹੋਏਗੀ?
ਤੁਸੀਂ ਹੁਣ ਨੋਟਿਸ 'ਚ ਲਿਆਇਓ, ਮੈਂ ਚੈੱਕ ਕਰਵਾ ਲੈਂਦੀ ਹਾਂ ਕੀ ਹੋਇਆ ਉੱਥੇ ਮੌਕੇ 'ਤੇ। Let me check, then ਅਸੀਂ ਦੇਖ ਲੈਂਦੇ ਹਾਂ ਕੀ ਕਾਰਵਾਈ ਕਰਨੀ ਹੈ ਉਹਦੇ 'ਤੇ ਐਜ਼ ਪਰ ਰੂਲਸ।